ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿਆਸੀ ਆਧਾਰ ਤੇ ਕੀਤੀ ਬਦਲੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਕੀ ਨਾਮ ਜੀ?
ਹਾਂਜੀ।
ਕੀ ਨਾਮ ਜੀ? ਕੀ ਨਾਮ ਜੀ?
ਤਲਵਿੰਦਰ ਸਿੰਘ।
ਤਲਵਿੰਦਰ ਸਿੰਘ ਜੀ, ਕੀ ਗੱਲ ਹੋਈ ਆ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰਨਾ ਪੈ ਗਿਆ?
ਦੇਖੋ ਜੀ, ਮੇਰੀ ਪਹਿਲੋਂ ਵੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ ਆ। ਜਿਹੜੇ ਪ੍ਰਮੋਸ਼ਨ ਆਰਡਰ ਹੋਏ ਆ, ਸਾਰੇ ਮੁਲਾਜ਼ਮ ਮੇਰੇ ਉੱਥੇ ਜਿਹੜੇ ਮੇਰੇ ਨਾਲ ਸਾਥੀ, ਉਹਦੇ ਆਰਡਰ ਉੱਥੇ ਹੋ ਗਏ ਆ। ਮੇਰੀ ਰੰਜਿਸ਼ ਤਹਿਤ ਮੇਰੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ।
ਰੰਜਿਸ਼ ਕਿਸ ਗੱਲ ਦੀ ਆ?
ਸਿਆਸੀ ਦਾ ਜੀ।
ਕਿਉਂ ਸਿਆਸੀ ਰੰਜਿਸ਼ ਰੱਖੀ ਜਾ ਰਹੀ?
ਨਹੀਂ, ਕੋਈ ਮੇਰੀ ਪਹਿਲੋਂ ਮੇਰੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਆ। ਮੈਂ ਆਮ ਆਦਮੀ ਪਾਰਟੀ ਨੇ ਮੇਰਾ ਕੰਮ ਨਹੀਂ ਕੀਤਾ, ਮੇਰੀ ਬਦਲੀ ਵਾਪਸ ਨਹੀਂ ਕਰਾਈ, ਮੈਂ ਪਿੱਛੇ ਹਟ ਗਿਆ। ਠੀਕ ਹੈ ਜੀ। ਅਸੀਂ ਕੋਈ ਵੀ ਸਰਕਾਰ ਅਸੀਂ ਉਹਦੇ ਮੁਲਾਜ਼ਮ ਆ, ਪਰ ਉਹਨਾਂ ਨੇ ਮੇਰੀ ਬਾਂਹ ਨਹੀਂ ਫੜੀ ਕਿ ਮੈਨੂੰ ਦੁਬਾਰੇ ਫਿਰ ਮੈਨੂੰ ਬਾਰ-ਬਾਰ ਆਪਣੇ ਘਰ ਬੁਲਾਇਆ ਜਾ ਰਿਹਾ ਹੈ। ਮੈਂ ਨਹੀਂ ਗਿਆ। ਮੈਂ ਫੋਨ ਤੇ ਗੱਲਬਾਤ ਕੀਤੀ, ਰਸਤਾ ਕਾਇਮ ਕਰ ਲਈ ਕਿ ਦੱਸੋ ਮੈਨੂੰ ਕਾਹਦੇ ਵਾਸਤੇ ਬੁਲਾ ਰਿਹਾ, ਤੇ ਉਹਨਾਂ ਨੇ ਕਿਹਾ।
ਨਹੀਂ, ਵੋਟਾਂ ਦੌਰਾਨ ਜਿਹੜਾ ਤੁਹਾਨੂੰ ਘਰ ਦੇ ਵਿੱਚ ਬੁਲਾਇਆ ਜਾਂਦਾ ਸੀ ਕਿ ਜਾਂ ਹੁਣ ਬੁਲਾਇਆ ਜਾ ਰਿਹਾ ਵਾ?
ਦੇਖੋ ਜੀ, ਜੇ ਆਪਾਂ ਵੋਟਾਂ ਦੀ ਗੱਲ ਕਰੀਏ ਤੇ ਇਹ ਤਾਂ ਅੰਮ੍ਰਿਤਪਾਲ ਦੀ ਪਹਿਲਾਂ ਲਹਿਰ ਚੱਲਦੀ ਪਈ, ਤਾਂ ਮੇਰਾ ਕੀ ਕਸੂਰ ਆ? ਜਾਂ ਤਾਂ ਮੈਂ ਕੋਈ ਵਰਕਰੀ ਕੀਤੀ ਹੋਵੇ, ਜਾਂ ਮੈਂ ਕੋਈ ਬਿਜਲੀ ਚੋਰੀ ਕੀਤੀ ਹੋਵੇ, ਜਾਂ ਮੈਂ ਕਿਸੇ ਕੋਲ ਪੈਸਾ ਲਿਆ ਹੋਵੇ, ਮੈਂ ਦੇਣਦਾਰ ਹਾਂ, ਮੈਂ ਜੁਆਇਨ ਕਰ ਦੂੰਗਾ। ਮੇਰੀ ਜਥੇਬੰਦੀ ਵੀ ਠੀਕ ਹੈ। ਜਦੋਂ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਕੋਈ ਤੁਹਾਡੇ ਖਿਲਾਫ ਨਹੀਂ ਚੱਲਿਆ, ਤੁਹਾਡੇ ਮੈਂ ਕੋਈ ਵਰਕਰੀ ਨਹੀਂ ਕੀਤੀ ਕਿਸੇ ਦੀ, ਫਿਰ ਮੈਂ ਬਦਲੀ ਕਰ ਦੂੰਗਾ।
ਨਹੀਂ, ਤੁਹਾਡੀਆਂ ਵੋਟਾਂ ਨੂੰ ਲੈ ਕੇ ਬਦਲੀ ਕੀਤੀ?
ਵੋਟਾਂ ਨੂੰ ਲੈ ਕੇ ਬਦਲੀ ਹੋਈ।
ਕਿ ਤੁਸੀਂ ਸਾਥ ਨਹੀਂ ਦਿੱਤਾ ਆਮ ਆਦਮੀ ਪਾਰਟੀ ਦਾ?
ਨਹੀਂ ਦਿੱਤਾ ਜੀ।
ਇਸੇ ਕਰਕੇ ਬਦਲੀ ਕੀਤੀ ਗਈ?
ਮੈਂ ਪਹਿਲਾਂ ਬਹੁਤ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ। ਮੈਂ ਆਪਣੇ ਕੋਲੋਂ ਫੰਡ ਵੀ ਦਿੱਤਾ ਵਾ, ਵਰਕਰੀ ਵੀ ਕੀਤੀ ਆ, ਮੇਰੇ ਕੋਲ ਆਪ ਆਉਂਦੇ ਰਹੇ ਆ।
ਇਸ ਵਾਰ ਵੋਟਾਂ ਦੇ ਵਿੱਚ ਜਿਹੜੀ ਆ
ਮੈਂ ਦਖਲਅੰਦਾਜ਼ੀ ਨਹੀਂ ਕੀਤੀ। ਮੈਂ ਐਤਕੀਂ ਇਲੈਕਸ਼ਨ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਕਿਸੇ ਪਾਰਟੀ ਦੀ।
ਪਰ ਉਹਨਾਂ ਦਾ ਤਾਂ ਕਹਿਣਾ ਕਿ ਰੂਟੀਨ ਵਾਈਜ਼ ਬਦਲੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ।
ਰੂਟੀਨ ਵਾਈਜ਼ ਕੋਈ ਵੀ ਨਹੀਂ ਹੋਈ ਜੀ, 30-30 ਸਾਲ ਹੋ ਗਏ ਬੰਦੇ ਬੈਠੇ ਨੂੰ।
ਪੰਜਾਬ ਦੀ ਸਰਕਾਰ ਕੋਲੋਂ
ਰੂਟੀਨ ਵਾਈਜ਼ ਬਦਲੀ ਦੱਸ ਦੇਣ ਕੋਈ ਸਰਕਲ ਹੈਗਾ ਰੂਟੀਨ ਵਾਈਜ਼ ਤੇ ਕੋਈ ਗੱਲ ਨਹੀਂ।
ਗੱਲ ਦੀ ਮੰਗ ਵੀ ਕਰਦੇ ਆ ਕਿ
ਰੰਜਿਸ਼ ਤਹਿਤ ਜਿਹੜੀ ਆ ਬਦਲੀ ਕੀਤੀ ਜਾ ਰਹੀ।
ਰੰਜਿਸ਼ ਦਾ।
ਹੁਣ ਕੀ ਮੰਗ ਹੈਗੀ ਆ?
ਮੰਗ ਹੈਗੀ ਹੈ ਕਿ ਮੇਰੀ ਜਥੇਬੰਦੀ ਜੋ ਫੈਸਲਾ ਕਰੂਗੀ, ਸਾਡੇ ਆਰਡਰ ਰੱਦ ਹੋਣੇ ਚਾਹੀਦੇ ਆ।
ਪਰ ਤਲਵਿੰਦਰ ਸਿੰਘ ਦੇ ਘਰ ਵਿੱਚ
ਜੇ ਤੁਹਾਡੀ ਬਦਲੀ ਨਹੀਂ ਵਾਪਸ ਹੁੰਦੀ ਤਾਂ ਕੀ ਸੰਘਰਸ਼ ਕਿਸ ਤਰ੍ਹਾਂ ਦਾ ਰਹੇਗਾ?
ਸੰਘਰਸ਼ ਹੋਰ ਅੱਗੇ ਜਾਊਗਾ ਜੀ।
ਅੱਜ ਤੁਸੀਂ ਕਿੱਥੇ ਬੈਠੇ ਜੇ ਧਰਨੇ ਤੇ?
ਹਾਂਜੀ।
ਅੱਜ ਤੁਸੀਂ ਕਿੱਥੇ ਬੈਠੇ ਹੋਏ ਜੇ ਧਰਨੇ ਤੇ?
ਜੰਡਿਆਲੇ ਗੁਰੂ।
ਜੰਡਿਆਲਾ ਗੁਰੂ ਕਿਸ ਜਗ੍ਹਾ ਦੇ ਉੱਪਰ?
ਹਾਂਜੀ।
ਜੰਡਿਆਲਾ ਗੁਰੂ ਕਿਸ ਜਗ੍ਹਾ ਦੇ ਉੱਪਰ ਬੈਠੇ ਜੇ?
ਡਿਵੀਜ਼ਨ 'ਚ ਬੈਠੇ ਆਪਣੇ।
ਚੌਂਕੀ ਦੇ ਵਿੱਚੋਂ ਕੋਈ ਮੁਲਾਜ਼ਮ ਨਹੀਂ ਗਿਆ।
ਬਿਜਲੀ ਘਰ ਦੇ ਵਿੱਚ ਬੈਠੇ ਡਿਵੀਜ਼ਨ?
ਹਾਂ, ਬਿਜਲੀ ਘਰ ਦੇ ਬੈਠੇ।
ਕਿ ਸਾਡਾ ਪੰਜਾਬ
ਅਜੇ ਤੱਕ ਕਿਸੇ ਨੁਮਾਇੰਦੇ ਨੇ ਜਾਂ ਕਿਸੇ ਸਰਕਾਰੀ ਅਧਿਕਾਰੀ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਤੁਹਾਡੀ ਕਿਸੇ ਨੇ ਸਾਰ ਨਹੀਂ ਲਈ ਅਜੇ ਤੱਕ?
ਨਹੀਂ, ਕਿਸੇ ਨੇ।
ਮੰਤਰੀ ਦਾ ਫੋਨ ਆਇਆ ਤੁਹਾਨੂੰ?
ਨਹੀਂ ਜੀ।
ਹੁਣ ਅਗਲਾ ਸਟੈਪ ਕੀ ਹੋਵੇਗਾ ਤੁਹਾਡਾ?
ਅੱਗੇ ਜੋ ਮੇਰੀ ਜਥੇਬੰਦੀ ਫੈਸਲਾ ਕਰੂਗੀ, ਉਹੀ ਹੋਊਗਾ ਜੀ।
ਕਿ ਇਸ ਧਰਨੇ ਤੋਂ ਬਾਅਦ।
ਹਾਂਜੀ, ਕੀ ਨਾਮ ਜੀ?
ਮੈਂ ਕੁਲਦੀਪ ਸਿੰਘ ਉਦੋਕੇ, ਸਰਕਲ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ।
ਕੀ ਗੱਲ ਹੋਈ ਆ ਜੀ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਸਾਡਾ ਇੱਕ ਸਾਥੀ ਤਲਵਿੰਦਰ ਸਿੰਘ ਲਾਈਨਮੈਨ, ਜੋ ਸਬ ਡਿਵੀਜ਼ਨ ਟਾਂਗਰਾ ਵਿਖੇ ਤੈਨਾਤ ਸੀ, ਸਾਡੇ ਬਿਜਲੀ ਮੰਤਰੀ ਵੱਲੋਂ ਬਾਰ-ਬਾਰ ਉਹ ਇੱਕੇ ਸਾਥੀ ਦੀ ਬਦਲੀ ਜਿਹੜੀ ਆ ਉਹ ਕਰਾਈ ਜਾਂਦੀ ਰਹੀ ਹੈ। ਪਿਛਲੀ 7/8/2023 ਨੂੰ ਉਸ ਦੀ ਬਦਲੀ ਸੁਰ ਸਿੰਘ ਦੀ ਕੀਤੀ ਗਈ। ਉਹ ਬਿਜਲੀ ਮੰਤਰੀ ਵੱਲ ਸਾਥੀ ਉਹ ਗੇੜੇ ਮਾਰਦਾ ਰਿਹਾ, ਪਰ ਉਹਦੀ ਬਦਲੀ ਰੱਦ ਨਹੀਂ ਕਰਾਈ ਗਈ। ਉਹਦੇ ਬਾਅਦ ਚ ਉਹ ਆਪਣਾ ਅਸਰ ਰਸੂਖ ਵਰਤ ਕੇ ਸਾਥੀ ਸਾਡਾ ਜਿਹੜਾ ਉਹ 7/3/2024 ਨੂੰ ਬਦਲੀ ਕਰਾ ਕੇ ਸਬ ਡਿਵੀਜ਼ਨ ਟਾਂਗਰੇ ਆਇਆ। ਉਦੋਂ ਚੋਣ ਜਾਬਤਾ ਲੱਗ ਚੁੱਕਾ ਸੀ। ਨਿੱਜੀ ਰੰਜਿਸ਼ ਰੱਖਦੇ ਆ ਸਾਡੀ ਬਿਜਲੀ ਮੰਤਰੀ ਨੇ ਫਿਰ ਸਾਡੇ ਸਾਥੀ ਦੀ ਜਿਹੜੀ ਬਦਲੀ ਆ ਉਹ ਚੋਣ ਜਾਬਤਾ ਖਤਮ ਹੁੰਦਿਆਂ ਸਾਰ ਹੀ 7/6/2024 ਨੂੰ ਹੁਸ਼ਿਆਰਪੁਰ ਦੀ ਕਰ ਦਿੱਤੀ ਗਈ ਹੈ, ਜਿਹਦੇ ਰੋਸ ਵਜੋਂ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬਿਜਲੀ ਦਾ ਕੰਮ ਬੰਦ ਕਰਕੇ ਵੀ ਪ੍ਰੋਟੈਸਟ ਕਰ ਰਹੇ ਹਾਂ। 11 ਤਰੀਕ ਨੂੰ ਅਸੀਂ ਸਬ ਡਿਵੀਜ਼ਨ ਟਾਂਗਰਾ ਵਿਖੇ ਧਰਨਾ ਦਿੱਤਾ, 13 ਤਰੀਕ ਨੂੰ ਫਿਰ ਦੁਬਾਰਾ ਧਰਨਾ ਦਿੱਤਾ। ਸਾਡੇ ਉੱਚ ਅਧਿਕਾਰੀਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ 5 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਤੁਹਾਡਾ ਮਸਲਾ ਹੱਲ ਕਰ ਦਿਆਂਗੇ। 18 ਤਰੀਕ ਸ਼ਾਮ 5 ਵਜੇ ਤੱਕ ਸਾਡਾ ਮਸਲਾ ਨਹੀਂ ਹੱਲ ਹੋਇਆ। ਅਸੀਂ ਉੱਚ ਅਧਿਕਾਰੀਆਂ ਨਾਲ ਫਿਰ ਸੰਪਰਕ ਕੀਤਾ, ਪਰ ਉਹਨਾਂ ਨੇ ਆਪਣੀ ਬੇਵਸੀ ਜ਼ਾਹਰ ਕਰਦੇ ਹੋਏ ਸਾਨੂੰ ਇਹ ਸੁਨੇਹਾ ਦਿੱਤਾ ਕਿ ਅਸੀਂ ਤੁਹਾਡੀ ਮਤਲਬ ਸਾਡੀ ਕੋਈ ਸੁਣਦਾ ਗਿਣਦਾ ਨਹੀਂ ਸਾਡੇ ਡਿਪਾਰਟਮੈਂਟ ਦੇ ਵਿੱਚ, ਇਸ ਕਰਕੇ ਤੁਹਾਡੀ ਬਦਲੀ ਰੱਦ ਨਹੀਂ ਹੋ ਸਕੀ। ਅਸੀਂ ਫਿਰ ਆਪਣਾ ਸੰਘਰਸ਼ ਜਿਹੜਾ 19 ਤਰੀਕ ਤੋਂ ਲਗਾਤਾਰ ਜਾਰੀ ਕੀਤਾ। 20 ਨੂੰ ਅਸੀਂ ਟਾਂਗਰੇ ਦੇ ਵਿੱਚ ਮਾਰਚ ਕੀਤਾ।
ਬਦਲੀ ਹੋਣ ਦਾ ਕਾਰਨ ਕੀ ਰਿਹਾ?
ਬਦਲੀ ਹੋਣ ਦਾ ਮੇਨ ਕਾਰਨ ਇੱਕੋ ਹੀ ਹੈ ਕਿ ਇਹ ਸਾਥੀ ਜਿਹੜੀ ਆ ਉਹਨੇ ਵੋਟਾਂ ਜਿਹੜੀਆਂ ਸਾਡੇ ਇਹ ਹਰਭਜਨ ਸਿੰਘ ਈਟੀਓ ਦੇ ਕਹਿਣ ਤੇ ਜਾਂ ਉਹਦੇ ਉੱਪਰ ਬਹੁਤ ਵੱਡਾ ਪਰਿਵਾਰ ਆ, ਉਹ ਜਿਹੜੇ ਸਾਥੀ ਆ ਉਹਨਾਂ ਦੇ ਘੱਟੋ ਘੱਟ ਮਤਲਬ 150-200 ਬੰਦੇ ਘਰ ਦਾ ਉਹਦਾ ਜੀ ਆ, ਉਹਦੇ ਪਿੰਡ ਦੇ ਵਿੱਚ ਪੂਰੇ ਉਹਦੇ ਦੀ ਸੇ ਆ। ਉਹ ਸਰਪੰਚ ਵੀ ਉਹਦੀ ਮਰਜ਼ੀ ਨਾਲ ਬਣਦਾ, ਮੈਂਬਰ ਵੀ ਉਹਦੀ ਮਰਜ਼ੀ ਨਾਲ ਬਣਦਾ, ਕਿਉਂਕਿ ਬਹੁਤ ਵੱਡਾ ਪਰਿਵਾਰ ਆ। ਉਹਨਾਂ ਨੇ ਬਦਲ ਉਹ ਦੋਸ਼ ਇਹੀ ਲਾ ਰਿਹਾ ਕਿ ਇਹਨੇ ਸਾਨੂੰ ਨਾ ਵੋਟਾਂ ਪਾਈਆਂ ਤੇ ਨਾ ਆਪਣੇ ਪਰਿਵਾਰ ਦੀਆਂ ਪਵਾਈਆਂ। ਇਸ ਕਰਕੇ ਉਹ ਸਾਥੀ ਦੀ ਬਾਰ-ਬਾਰ ਬਦਲੀ ਜਿਹੜੀ ਆ ਉਹ ਕੀਤੀ ਜਾਂਦੀ ਹੈ। ਅਸੀਂ ਇਸ ਬਦਲੀ ਰੱਦ ਕਰਾਉਣ ਲਈ ਹਰ ਹੀਲਾ ਵਰਤਿਆ, ਹਰ ਸੰਘਰਸ਼ ਦੇ ਮੈਦਾਨ ਵਿੱਚ ਆਏ ਆ। ਜਿੰਨਾ ਤੱਕ ਚਿਰ ਤੱਕ ਇਹ ਬਦਲੀ ਰੱਦ ਨਹੀਂ ਹੁੰਦੀ, ਅਸੀਂ ਇਹ ਸੰਘਰਸ਼ 27 ਤੱਕ ਵੀ ਲੜਨਾ ਪਿਆ ਤੇ ਹਰ ਕੀਮਤ ਤੇ ਇਹ ਸੰਘਰਸ਼ ਲੜਾਂਗੇ, ਜਿੱਤਾਂਗੇ। ਅਸੀਂ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਕਿ ਅਸੀਂ ਬਿਜਲੀ ਮੰਤਰੀ ਦੇ ਖਿਲਾਫ ਲੜਦੇ ਦਮ ਤੱਕ ਲੜਦੇ ਰਵਾਂਗੇ ਤੇ ਸੰਘਰਸ਼ ਜਿੱਤ ਕੇ ਨਿਕਲਾਂਗੇ।
ਬਿਜਲੀ ਦੇ ਕਰੰਟ ਨਾਲ।